ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਲੱਗੀ ਹਾਂ। ਇੱਕ ਵਾਰ ਇੱਕ ਪਿੰਡ 'ਚ ਦਰਵੇਸ਼ ਆਉਂਦਾ ਕਿਸੇ ਘਰ ਦੇ ਵਿੱਚ ਅਤੇ ਉਹ ਉਹਨਾਂ ਦੀ ਬਹੁਤ ਸੇਵਾ ਪਾਣੀ ਕਰਦੇ ਨੇ, ਬੜਾ ਵਧੀਆ ਰੋਟੀ ਪਾਣੀ ਦਿੰਦੇ ਨੇ ਉਹਨਾਂ ਨੂੰ, ਦਰਵੇਸ਼ ਨੂੰ। ਸੋ ਦਰਵੇਸ਼ ਬੜਾ ਖੁਸ਼ ਹੁੰਦਾ। ਦਰਵੇਸ਼ ਪੁੱਛਦਾ ਕਿ ਤੇਰੀ ਆਮਦਨ ਦਾ ਕੀ ਸਾਧਨ ਹੈ ਕਿ ਤੂੰ ਮੇਰੀ ਇੰਨੀ ਸੇਵਾ ਕੀਤੀ ਹੈ? ਉਹ ਜਿਹੜਾ ਇਨਸਾਨ ਹੁੰਦਾ, ਜਿਹੜਾ ਮਜ਼ਦੂਰ ਹੁੰਦਾ, ਉਹ ਕਹਿੰਦਾ ਕਿ ਮੇਰੇ ਕੋਲ ਇੱਕ ਆਹ ਅੰਬ ਦਾ ਬੂਟਾ ਏ ਅਤੇ ਮੈਂ ਇਹਦੇ ਉੱਤੇ ਬਹੁਤ ਸੀਜ਼ਨ 'ਚ ਅੰਬ ਲੱਗਦੇ ਨੇ ਅਤੇ ਮੈਂ ਇਹਨਾਂ ਨੂੰ ਤੋੜਨਾ ਵਾ ਅਤੇ ਵੇਚਣਾ ਵਾ ਅਤੇ ਉੱਥੋਂ ਮੇਰੀ ਕਮਾਈ ਹੁੰਦੀ ਹੈ ਅਤੇ ਮੈਂ ਉਹਦੇ ਸਹਾਰੇ ਥੋੜ੍ਹਾ ਥੋੜ੍ਹਾ ਵੇਚ ਕੇ ਉਹਨਾਂ ਨੂੰ ਅਤੇ ਉਹਦੇ ਤੋਂ ਪੈਸੇ ਕਮਾਉਂਦਾ ਰਹਿੰਦਾ ਵਾਂ। ਅਤੇ ਕੁਛ ਦਿਨਾਂ ਬਾਅਦ ਉਹੀ ਦਰਵੇਸ਼ ਆਉਂਦਾ ਅਤੇ ਉਹਦਾ ਉਹ ਜਿਹੜਾ ਪੇੜ ਹੁੰਦਾ ਅੰਬਾਂ ਦਾ ਅਤੇ ਉਹ ਵੱਢ ਜਾਂਦਾ। ਅਤੇ ਇਸ ਚੀਜ਼ ਨੂੰ ਵੇਖ ਕੇ ਉਹ ਮਜ਼ਦੂਰ ਬੜਾ ਹੀ ਹੈਰਾਨ ਹੁੰਦਾ ਅਤੇ ਬੜਾ ਹੀ ਦੁੱਖ ਫੀਲ ਕਰਦਾ ਕਿ ਮੈਂ ਤਾਂ ਉਹਦੀ ਇੰਨੀ ਸੇਵਾ ਕੀਤੀ ਸੀ ਅਤੇ ਉਹਨੇ ਮੇਰਾ ਰੁੱਖ ਹੀ ਪੱਟ ਦਿੱਤਾ। ਸੋ ਉਹ ਉਹਨੂੰ ਬਹੁਤ ਗਾਲਾਂ ਕੱਢਦਾ, ਬੜਾ ਉਹਦੇ ਤੋਂ ਨਿਰਾਸ਼ ਹੁੰਦਾ ਕਿ ਕਿਸੇ ਦਾ ਭਲਾਈ ਦਾ ਜ਼ਮਾਨਾ ਹੀ ਨਹੀਂ ਰਹਿ ਗਿਆ, ਮੈਂ ਉਹਦੀ ਇੰਨੀ ਹੈਲਪ ਕੀਤੀ ਅਤੇ ਉਹਨੇ ਮੇਰੇ ਨਾਲ ਇੱਦਾਂ ਕੀਤਾ। ਬਟ ਕੁਝ ਸਾਲ ਬੀਤ ਜਾਂਦੇ ਨੇ ਅਤੇ ਉਹ ਦਰਵੇਸ਼, ਸੇਮ ਦਰਵੇਸ਼ ਉਹਦੇ ਘਰ ਹੁੰਦਾ ਅਤੇ ਉਸ ਟਾਈਮ ਉਹਦੇ ਬਹੁਤ ਹੀ ਵੱਡੀ ਕੋਠੀ ਪਈ ਹੁੰਦੀ ਉਹਦੇ ਬੜਾ ਵਧੀਆ ਉੱਠਣਾ ਬੈਠਣਾ ਹੁੰਦਾ ਲੋਕਾਂ ਨਾਲ। ਅਤੇ ਫਿਰ ਜਦੋਂ ਉਹ ਦਰਵੇਸ਼ ਨੂੰ ਵੇਖਦਾ ਤਾਂ ਉਹ ਬੜਾ ਗੁੱਸੇ 'ਚ ਆ ਜਾਂਦਾ, ਉਹ ਆਂਹਦਾ, ਹੁਣ ਦੁਬਾਰਾ ਕਿਉਂ ਆਇਆ ਤੂੰ ਸਾਡੇ ਘਰ, ਕੀ ਤੂੰ ਫਿਰ ਕੋਈ ਨੁਕਸਾਨ ਕਰਨ ਆਇਆ ਮੇਰਾ? ਇੱਦਾਂ ਇੱਦਾਂ ਉਹਨੂੰ ਕਹਿੰਦਾ। ਉਹ ਕਹਿੰਦਾ, ਨਹੀਂ, ਮੈਂ ਨੁਕਸਾਨ ਕਰਨ ਨਹੀਂ ਆਇਆ, ਮੈਂ ਵੇਖਣ ਆਇਆ ਵਾਂ ਤੇਰਾ ਕੀ ਹਾਲ ਹੈ। ਆਂਹਦਾ, ਜੇ ਮੈਂ ਉਸ ਦਿਨ ਉਹ ਰੁੱਖ ਨਾ ਵੱਢਦਾ ਤਾਂ ਤੂੰ ਸਿਰਫ ਉਸੇ ਗਰੀਬੀ 'ਚ ਹੀ ਜੀਂਦੇ ਰਹਿਣਾ ਸੀ, ਤੂੰ ਸੋਚਣਾ ਸੀ ਕਿ ਮੇਰਾ ਇਹੀ ਆਮਦਨ ਦਾ ਸਾਧਨ ਹੈ ਅਤੇ ਮੈਂ ਇਹਦੇ ਉੱਤੇ ਹੀ ਮਤਲਬ ਨਿਰਭਰ ਕਰਦਾ ਵਾਂ। ਬਟ ਕਹਿੰਦਾ, ਅੱਜ ਤੂੰ ਉਸ ਚੀਜ਼ ਨੂੰ ਭੁੱਲ ਕੇ ਤੂੰ ਅੱਗੇ ਵਧਿਆ। ਸੋ ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਅਗਰ ਰੱਬ ਸਾਡੇ ਵਾਸਤੇ ਇੱਕ ਦਰਵਾਜ਼ਾ ਬੰਦ ਕਰਦਾ ਅਤੇ ਉਹ ਸਾਡੇ ਵਾਸਤੇ ਸੌ ਦਰਵਾਜ਼ੇ ਖੋਲ੍ਹਦਾ ਵੀ ਹੈ। ਕਦੀ ਵੀ ਆਪਣੇ ਆਪ ਨੂੰ ਨੈਗੇਟਿਵ ਨਾ ਕਰੋ ਕਿਸੇ ਚੀਜ਼ ਦੇ ਮਾੜੇ ਹੋਣ 'ਤੇ, ਤੁਸੀਂ ਉਸ ਚੀਜ਼ ਦੇ ਵਿੱਚੋਂ ਪੋਜ਼ੀਟਿਵਿਟੀ ਲੱਭੋ ਅਤੇ ਅੱਗੇ ਵਧੋ। ਪਰਮਾਤਮਾ ਤੁਹਾਡੇ ਨਾਲ ਹਮੇਸ਼ਾ ਖੜ੍ਹਿਆ ਹੋਇਆ। ਸੋ ਮੈਂ ਤੁਹਾਡੇ ਵਾਸਤੇ ਅੱਗੇ ਹੋਰ ਵਧੀਆ ਵਧੀਆ ਥੋਟਸ ਲੈ ਕੇ ਹਾਜ਼ਰ ਹੋਵਾਂਗੀ। ਧੰਨਵਾਦ ਤੁਹਾਡਾ ਇੰਨਾ ਪਿਆਰ ਦੇਣ ਲਈ।